ਉਸ ਸ਼ਬਦ ਦੇ ਅਭਿਆਸ ਨੂੰ, ਸ਼ਬਦ ਦੇ ਪਰਚੇ ਨੂੰ ਇਹ ਸ਼ਬਦ ਕਹੇ, ਆਵੋ ਸਿੱਖ ਸਤਿਗੁਰੂ ਕੇ ਪਿਆਰਿਓ, ਗਾਵੋ ਸੱਚੀ ਬਾਣੀ, ਬਾਣੀ ਤਾਂ ਗਾਵੋ ਗੁਰੂ ਕੇਰੀ ਬਾਣੀਆਂ ਸਿਰ ਬਾਣੀ, ਜਿਨ ਕੋ ਨਦਰ ਕਰਮ ਹੋਵੇ ਹਿਰਦੈ ਤਿਨਾ ਸਮਾਣੀ। ਜੇ ਰੋਜ਼ ਸ਼ਬਦ ਦਾ ਪਰਚਾ ਕਰੇਗਾ, ਰੋਜ਼ ਅਭਿਆਸ ਕਰੇਗਾ, ਉਸ ਨੂੰ ਗਾਏਗਾ, ਪੜ੍ਹੇਗਾ, ਉਹ ਸ਼ਬਦ ਪਰਮਾਤਮਾ ਦੀ ਨਦਰ ਹੋ ਜਾਏ ਤੇ ਤੇਰੇ ਹਿਰਦੇ ਵਿੱਚ ਵਸ ਜਾਏਗਾ। ਤੇ ਜਿਸ ਅੰਦਰ ਗੁਰੂ ਦਾ ਸ਼ਬਦ ਵਸ ਜਾਏ, ਉਸ ਦੀ ਜ਼ਿੰਦਗੀ ਅੰਦਰ ਜ਼ਹਿਰ ਨਹੀਂ, ਉਸ ਦਾ ਜੀਵਨ ਅੰਮ੍ਰਿਤ ਨਾਲ ਭਰਪੂਰ ਹੋ ਜਾਂਦਾ ਹੈ। ਮਹਾਰਾਜ ਜੀ ਦੇ ਬਚਨ ਕਿ ਆਵੋ ਸਿੱਖ ਸਤਿਗੁਰੂ ਕੇ ਪਿਆਰਿਓ, ਗਾਵੋ ਸੱਚੀ ਬਾਣੀ, ਬਾਣੀ ਤਾਂ ਗਾਵੋ ਗੁਰੂ ਕੇਰੀ ਬਾਣੀਆਂ ਸਿਰ ਬਾਣੀ, ਜਿਨ ਕੋ ਨਦਰ ਕਰਮ ਹੋਵੇ ਹਿਰਦੈ ਤਿਨਾ ਸਮਾਣੀ, ਪੀਵੋ ਅੰਮ੍ਰਿਤ ਸਦਾ ਰਹੋ ਹਰ ਰੰਗ, ਜਪਿਓ ਸਾਰੰਗ ਪਾਣੀ, ਕਹੇ ਨਾਨਕ ਸਦਾ ਗਾਵੋ ਇਹ ਸੱਚੀ ਬਾਣੀ। ਮੇਰੀ ਬੇਨਤੀ ਹੈ, ਅਭਿਆਸ ਨਾਲ ਗਾਉਣ ਦਾ ਸੰਬੰਧ, ਜਪਣ ਦਾ ਸੰਬੰਧ, ਧਿਆਉਣ ਦਾ ਸੰਬੰਧ। ਮਹਾਰਾਜ ਕਹਿੰਦੇ ਨੇ ਸਿੱਖੋ, ਉਸ ਗੁਰੂ ਦੇ ਸ਼ਬਦ ਦਾ ਅਭਿਆਸ ਕਰੋ। ਹੁਣ ਇਸ ਤੋਂ ਅਗਲੀ ਮੇਰੀ ਇੱਕ ਹੋਰ ਬੇਨਤੀ, ਜਦੋਂ ਰੋਜ਼-ਰੋਜ਼ ਕੋਈ ਸ਼ਬਦ ਦਾ ਅਭਿਆਸ ਕਰੇਗਾ, ਪਰਚਾ ਸ਼ਬਦ ਕਾ, ਰੋਜ਼-ਰੋਜ਼ ਸ਼ਬਦ ਨਾਲ ਪਰਚਾ ਪਾਏਗਾ, ਤੇ ਉਸ ਅੰਦਰ ਸ਼ਬਦ ਬਾਣੀ ਕਿਤਨਾ ਕੁ ਅਸਰ ਕਰੇਗੀ? ਇਹਦਾ ਉੱਤਰ ਧੰਨ ਗੁਰੂ ਹਰਰਾਏ ਸਾਹਿਬ ਜੀ ਨੇ ਬੜਾ ਸੋਹਣਾ ਦਿੱਤਾ। ਉਹਨਾਂ ਦੇ ਇਤਿਹਾਸ ਦੀ ਇੱਕ ਘਟਨਾ ਹੈ ਕਿ ਸਤਿਗੁਰੂ ਗੁਰੂ ਹਰਰਾਏ ਸਾਹਿਬ ਮਹਾਰਾਜ ਜੀ ਨੂੰ ਇੱਕ ਵਾਰੀ ਕੋਈ ਸਿੱਖਾਂ ਨੇ ਬੇਨਤੀ ਕੀਤੀ ਸੀ। ਕਹਿੰਦੇ ਨੇ, ਮਹਾਰਾਜ, ਅਸੀਂ ਰੋਜ਼ ਗੁਰੂ ਕੀ ਬਾਣੀ ਪੜ੍ਹਦੇ ਹਾਂ, ਸ਼ਬਦ ਪੜ੍ਹਦੇ ਹਾਂ, ਪਰ ਜੋ ਕੋਈ ਸ਼ਬਦ ਚ ਦੱਸਿਆ ਹੈ ਉਹ ਸਾਡੇ ਅੰਦਰ ਨਹੀਂ ਵਸਿਆ। ਕੀ ਸਾਨੂੰ ਸ਼ਬਦ ਦਾ ਅਭਿਆਸ ਤਿਆਗ ਦੇਣਾ ਚਾਹੀਦਾ? ਕੀ ਅਸੀਂ ਸ਼ਬਦ ਨੂੰ ਛੱਡ ਦਈਏ? ਮਹਾਰਾਜ ਕਹਿੰਦੇ ਨੇ ਨਹੀਂ। ਕਹਿੰਦੇ ਨੇ ਜੇ ਉਹ ਅੰਦਰ ਵਸ ਨਹੀਂ ਰਿਹਾ, ਅਸੀਂ ਉਸ ਮੁਤਾਬਕ ਆਪਣੇ ਜੀਵਨ ਨੂੰ ਕਮਾ ਨਹੀਂ ਰਹੇ, ਤੇ ਫਿਰ ਰੋਜ਼-ਰੋਜ਼ ਸ਼ਬਦ ਦੇ ਅਭਿਆਸ ਕਰਨ ਦਾ ਲਾਭ ਕੀ? ਇਹ ਕੁਦਰਤੀ ਤੌਰ ਤੇ ਬੰਦੇ ਦੇ ਮਨ ਵਿੱਚ ਉਪਜ ਹੀ ਜਾਂਦਾ ਹੈ ਕਿ ਜੇ ਆਊਟਪੁੱਟ ਨਹੀਂ, ਮੇਰਾ ਜੀਵਨ ਨਹੀਂ ਬਣ ਰਿਹਾ, ਤੇ ਫਿਰ ਮੇਰੇ ਰੋਜ਼ ਦਾ ਅਭਿਆਸ ਕਿਸੇ ਮਸ਼ੀਨੀ ਕੰਮ ਦੀ ਤਰ੍ਹਾਂ ਤਾਂ ਨਹੀਂ ਹੋ ਰਿਹਾ। ਮਹਾਰਾਜ ਜੀ ਨੇ ਕਿਹਾ ਨਹੀਂ, ਸ਼ਬਦ ਆਪਣਾ ਕੰਮ ਕਰੇਗਾ, ਉਦਾਸ ਮਤ ਹੋਵੋ। ਮਹਾਰਾਜ ਕਿਵੇਂ? ਤੇ ਧੰਨ ਗੁਰੂ ਹਰਰਾਏ ਸਾਹਿਬ ਨੇ ਬੜਾ ਸੋਹਣਾ ਉੱਤਰ ਦਿੱਤਾ। ਉਸ ਦਿਨ ਹੀ ਘਟਨਾ ਵਾਪਰੀ, ਸਿਰਫ ਇੱਕ ਛੋਟੀ ਜਿਹੀ ਇਹ ਬੇਨਤੀ ਹੈ। ਉਸੇ ਦਿਨ ਹਜ਼ੂਰ ਬਾਹਰ ਨਿਕਲੇ ਨੇ, ਤੇ ਮੀਂਹ ਪੈ ਕੇ ਹਟਿਆ ਤੇ ਸੂਰਜ ਦੀਆਂ ਕਿਰਨਾਂ ਧਰਤੀ ਦੇ ਉੱਪਰ ਪੈ ਰਹੀਆਂ ਨੇ, ਤੇ ਕੀ ਦੇਖਦੇ ਨੇ? ਇੱਕ ਮਿੱਟੀ ਦਾ ਬਰਤਨ ਟੁੱਟਾ ਹੋਇਆ, ਜਿਸ ਦੇ ਟੁਕੜੇ ਝਾੜੀ ਵਿੱਚ ਪਏ ਨੇ ਤੇ ਉਸ ਦੇ ਵਿੱਚੋਂ ਚਮਕ ਆ ਰਹੀ ਹੈ। ਮਹਾਰਾਜ ਸੱਚੇ ਪਾਤਸ਼ਾਹ ਪੁੱਛਦੇ ਨੇ, ਸਿੱਖੋ, ਕਿ ਆਹ ਭਾਂਡਾ ਜੋ ਟੁੱਟ ਚੁੱਕਾ ਹੈ, ਇਸ ਵਿੱਚ ਚਮਕ ਕਿਉਂ? ਤੇ ਸਿੱਖ ਬੇਨਤੀ ਕਰਦੇ ਨੇ, ਮਹਾਰਾਜ, ਇਸ ਭਾਂਡੇ ਵਿੱਚੋਂ ਚਮਕ ਅਸਲ ਵਿੱਚ ਘਿਓ ਦੀ ਥਿੰਦੇ ਦੀ ਹੈ। ਮਹਾਰਾਜ ਕਹਿੰਦੇ ਨੇ, ਤਾਂ ਟੁੱਟ ਚੁੱਕਾ ਹੈ, ਪਰ ਟੁੱਟੇ ਵਿੱਚੋਂ ਇਸ ਥਿੰਦੇ ਦੀ ਚਮਕ ਕਿਉਂ, ਘਿਓ ਦੀ ਚਮਕ ਕਿਉਂ? ਉਹ ਕਹਿੰਦੇ ਨੇ, ਮਹਾਰਾਜ, ਇਸ ਭਾਂਡੇ ਵਿੱਚ ਰੋਜ਼-ਰੋਜ਼ ਘਿਓ ਪਾਇਆ ਜਾਂਦਾ ਸੀ। ਸ਼ਬਦ ਦਾ ਪਰਚਾ, ਮੇਰੀ ਬੇਨਤੀ ਸਮਝਿਓ, ਕਈ ਵਾਰੀ ਬੰਦਾ ਉਦਾਸ ਹੋ ਜਾਂਦਾ ਹੈ। ਮੈਂ ਇੱਕ ਹੋਰ ਬੇਨਤੀ ਕਰਾਂਗਾ, ਸ਼ਬਦ ਦੇ ਅਭਿਆਸੀ ਦਾ ਤੇ ਪਤਾ ਹੀ ਉਦੋਂ ਲੱਗਣਾ ਹੈ ਜਦੋਂ ਇਸ ਸੰਸਾਰ ਨੂੰ ਅਲਵਿਦਾ ਕਹਿ ਕੇ ਕਰਤਾਰ ਦੇ ਘਰ ਨੂੰ ਜਾਣਾ। ਇਹ ਸ਼ਬਦ ਦਾ ਲਾਭ ਕੀ ਹੈ? ਮਹਾਰਾਜ ਜੀ ਨੇ ਬਚਨ ਕੀਤਾ ਤੇ ਸਿੱਖ ਕਹਿੰਦੇ ਨੇ, ਮਹਾਰਾਜ, ਇਸ ਵਿੱਚ ਰੋਜ਼ ਰੋਜ਼ ਘਿਓ ਪਾਇਆ ਜਾਂਦਾ ਹੈ। ਸਤਿਗੁਰੂ ਹੱਸ ਕੇ ਕਹਿਣ ਲੱਗੇ ਕਿ ਦੇਖੋ, ਭਾਂਡਾ ਇਹ ਮਿੱਟੀ ਦਾ ਹੈ, ਹੈ ਵੀ ਨਿਰਜਿੰਦ, ਸਾਡੀ ਤਰ੍ਹਾਂ ਇਹਦੇ ਅੰਦਰ ਚੇਤਨਾ ਨਹੀਂ, ਸਾਡੀ ਤਰ੍ਹਾਂ ਇਹਦੇ ਅੰਦਰ ਜਿੰਦ ਨਹੀਂ, ਪਰ ਇਸ ਭਾਂਡੇ ਵਿੱਚ ਰੋਜ਼-ਰੋਜ਼ ਰੋਜ਼-ਰੋਜ਼ ਘਿਓ ਪੈ ਪੈ ਗਿਆ। ਉਹ ਘਿਓ ਰੋਜ਼-ਰੋਜ਼ ਪੈਣ ਦੇ ਨਾਲ ਇਸ ਭਾਂਡੇ ਦੇ ਧੁਰ ਅੰਦਰ ਰਚ ਗਿਆ, ਇਸ ਭਾਂਡੇ ਦੇ ਅੰਦਰ ਵਸ ਗਿਆ। ਅੱਜ ਦੇਖੋ, ਇਹ ਬਰਤਨ ਟੁੱਟ ਚੁੱਕਾ ਹੈ, ਪਰ ਟੁੱਟਣ ਦੇ ਬਾਵਜੂਦ ਵੀ ਇਸ ਭਾਂਡੇ ਦੀਆਂ ਠੀਕਰੀਆਂ ਵਿੱਚੋਂ, ਇਸ ਭਾਂਡੇ ਦੇ ਟੁਕੜਿਆਂ ਦੇ ਵਿੱਚੋਂ ਉਸ ਪਾਏ ਹੋਏ ਰੋਜ਼-ਰੋਜ਼ ਪਾਏ ਹੋਏ ਘਿਓ ਦੀ ਚਮਕ ਭਾਂਡੇ ਟੁੱਟੇ ਵਿੱਚੋਂ ਵੀ ਬਾਹਰ ਆ ਰਹੀ ਏ। ਪਿਆਰਿਓ, ਇਹ ਵੀ ਤਾਂ ਰੋਜ਼-ਰੋਜ਼ ਦਾ ਅਭਿਆਸ ਹੈ ਨਾ। ਰੋਜ਼ ਘਿਓ ਭਾਂਡੇ ਵਿੱਚ ਪਏ ਤੇ ਟੁੱਟਣ ਤੋਂ ਬਾਅਦ ਉਹਦਾ ਥਿੰਦਾ, ਉਹਦੀ ਚਿਕਨਾਹਟ ਭਾਂਡੇ ਤੋਂ ਬਾਹਰ ਆਉਂਦੀ ਏ। ਕਹਿੰਦੇ ਨੇ, ਗੁਰੂ ਕੇ ਸਿੱਖੋ, ਜਿੱਥੇ ਰੋਜ਼-ਰੋਜ਼ ਸ਼ਬਦ ਦਾ ਪਰਚਾ, ਸ਼ਬਦ ਦਾ ਅਭਿਆਸ, ਰੋਜ਼-ਰੋਜ਼ ਗੁਰੂ ਕੀ ਬਾਣੀ ਪੜ੍ਹੀ ਜਾਏਗੀ, ਸੱਚ ਏਵੇ ਇਸ ਤਨ ਦੇ ਬਿਨਸਨ ਤੋਂ ਬਾਅਦ ਵੀ ਉਸ ਸ਼ਬਦ ਦਾ ਬਖਸ਼ਿਸ਼, ਉਸ ਸ਼ਬਦ ਦੀ ਰਹਿਮਤ, ਉਸ ਸ਼ਬਦ ਦੀ ਤਾਕਤ ਇਸ ਆਤਮਾ ਦੇ ਨਾਲ ਪਰਮਾਤਮਾ ਦੀ ਦਰਗਾਹ ਤੱਕ ਜਾਏਗੀ, ਕਿਉਂਕਿ ਰੋਜ਼-ਰੋਜ਼ ਸ਼ਬਦ ਦਾ ਅਭਿਆਸ ਹੋਵੇ। ਇਸ ਤੋਂ ਅਗਲੀ ਮੈਂ ਬੇਨਤੀ ਕਰਾਂ, ਜਦੋਂ ਕੋਈ ਸ਼ਬਦ ਦਾ ਅਭਿਆਸ ਕਰਦਾ ਹੈ, ਦੇਖੋ ਉਸ ਦੀ ਜੀਵਨ ਵਿੱਚ ਉਹਨੂੰ ਬਹੁਤ ਕੁਝ ਆਪਣਾ ਕੰਟਰੋਲ ਕਰਨਾ ਪੈਂਦਾ ਹੈ। ਕਿਉਂ ਨਹੀਂ ਤਰੱਕੀ ਹੁੰਦੀ ਆਤਮਿਕ ਜੀਵਨ ਦੀ? ਕਿਉਂਕਿ ਇਹ ਸਿਰਫ ਮੈਂ ਸੰਖੇਪ ਜਿਹੀ ਬੇਨਤੀ ਕਰਕੇ ਅੱਗੇ ਤੁਰਨਾ, ਦੀਦਾਰ ਖਾਲਸੇ ਕਾ। ਦੇਖੋ, ਕਦੀ ਅਸੀਂ ਦਵਾਈ ਲੈਨੇ ਆ, ਡਾਕਟਰ ਤੋਂ ਦਵਾਈ ਦਵਾਈ ਲਓ, ਭਾਵੇਂ ਕੋਈ ਐਲੋਪੈਥੀ ਲਵੇ, ਭਾਵੇਂ ਕੋਈ ਹੋਮਿਓਪੈਥੀ ਲਵੇ, ਭਾਵੇਂ ਕੋਈ ਆਯੁਰਵੈਦਿਕ ਦਵਾਈ ਲੈ, ਕਿਸੇ ਵੈਦ ਡਾਕਟਰ ਕੋਲ ਚਲੇ ਜਾਓ, ਤਕਰੀਬਨ ਹਰ ਡਾਕਟਰ ਦੀ ਇੱਕ ਗੱਲ ਸਾਂਝੀ ਏ, ਉਹ ਦਵਾਈ ਦੇਣ ਲੱਗਿਆ ਕਹੇਗਾ ਇਹਨਾਂ ਚੀਜ਼ਾਂ ਦਾ ਪਰਹੇਜ਼ ਜ਼ਰੂਰ ਕਰੇ। ਹੋਮਿਓਪੈਥੀ ਵੀ ਲਓ ਤੇ ਉਹ ਵੀ ਤਾਂ ਕਹਿ ਦਿੰਦੇ ਨੇ ਕਿ ਦਵਾਈ ਲੈ ਲੈ, ਪਰ ਯਤਨ ਕਰ ਇਹਨਾਂ ਇਹਨਾਂ ਚੀਜ਼ਾਂ ਦਾ ਖਾਣ ਤੋਂ ਪਰਹੇਜ਼ ਕਰੀ। ਜੇ ਆਪਾਂ ਕਿਤੇ ਮੰਨ ਲਓ ਉਹ ਮੈਡੀਸਨ ਲੈਣੀ ਹੈ, ਉਹ ਵੀ ਡਾਕਟਰ ਤਾਂ ਕਹਿ ਦਿੰਦੇ ਨੇ ਇੰਜੈਕਸ਼ਨ, ਦਵਾਈ, ਗੋਲੀਆਂ ਇਹ ਤਾਂ ਅਸਰ ਕਰਨਗੀਆਂ ਜੇ ਇਹਨਾਂ ਚੀਜ਼ਾਂ ਦਾ ਪਰਹੇਜ਼ ਕਰੇਗਾ। ਜੇ ਆਯੁਰਵੈਦਿਕ ਲੈ ਲਈਏ, ਉਹ ਵੀ ਤਾਂ ਪਰਹੇਜ਼ ਦੱਸਦੇ ਨੇ, ਪਰ ਜੇ ਬੰਦਾ ਦਵਾਈ ਵੀ ਖਾਈ ਜਾਏ ਤੇ ਪਰਹੇਜ਼ ਵੀ ਨਾ ਕਰੇ ਤੇ ਫਿਰ ਨਾ ਵੈਦ ਦਾ ਕਸੂਰ, ਨਾ ਉਸ ਦਵਾਈ ਦਾ ਕਸੂਰ, ਬੰਦੇ ਦੇ ਆਪਣੇ ਰੋਜ਼ਮਰਰਾ ਜੀਵਨ ਦਾ ਕਰਮਾਂ ਦਾ ਕਸੂਰ, ਕਿਉਂਕਿ ਜਿਹੜਾ ਪਰਹੇਜ਼ ਕਿਹਾ ਉਸ ਪਰਹੇਜ਼ ਤੋਂ ਤਾਂ ਬਚੇ ਹੀ ਨਹੀਂ। ਜਿਹਨੇ ਸ਼ਬਦ ਦਾ ਅਭਿਆਸ ਕਰਨਾ, ਇਹ ਸੰਤ ਬਾਬਾ ਸੰਗਤ ਸਿੰਘ ਜੀ ਕਮਾਲੀਏ ਵਾਲੇ ਮਹਾਂਪੁਰਖ, ਉਹਨਾਂ ਨੇ ਜਪਜੀ ਸਾਹਿਬ ਦਾ ਟੀਕਾ ਕਰਦਿਆਂ ਨਾ ਉਹਦੇ ਵਿੱਚ ਕੁਝ ਗੱਲਾਂ ਕਹੀਆਂ। ਕਹਿੰਦੇ ਸਭ ਤੋਂ ਪਹਿਲੀ ਗੱਲ, ਸ਼ਬਦ ਦਾ ਅਭਿਆਸ ਕਰਨ ਵਾਲਾ ਨਿੰਦਿਆ ਸੁਣਨ ਤੋਂ ਤੇ ਨਿੰਦਿਆ ਕਰਨ ਤੋਂ ਬਚੇ, ਨਹੀਂ ਤੇ ਅੰਦਰ ਅਸਰ ਨਹੀਂ ਹੁੰਦਾ। ਸੱਚ ਇਹ ਵੇ ਅੰਦਰ ਖਿੰਡ ਜਾਂਦਾ। ਇਹ ਪਹਿਲੀ ਗੱਲ ਉਹਨਾਂ ਕਹੀ ਕਿ ਜਿਸ ਨੇ ਸ਼ਬਦ ਦਾ ਅਭਿਆਸ ਕਰਨਾ ਉਹ ਕਿਸੇ ਦੀ ਨਿੰਦਿਆ ਕਰਨ ਦੀ ਦੂਰ ਦੀ ਗੱਲ, ਸੱਚ ਇਹ ਵੇ ਕਿਸੇ ਦੀ ਨਿੰਦਿਆ ਸੁਣਨ ਤੋਂ ਵੀ ਗੁਰੇਜ਼ ਕਰੇ, ਕਿਉਂਕਿ ਨਿੰਦਿਆ ਸੁਣਨ ਦੇ ਨਾਲ ਵੀ ਕੀਤੇ ਹੋਏ ਸ਼ਬਦ ਦਾ ਅਭਿਆਸ ਰਸ ਫਲੀਭੂਤ ਨਹੀਂ ਹੁੰਦਾ। ਇਹ ਤਾਂ ਬਾਣੀ ਨੇ ਬੜੇ ਸਪਸ਼ਟ ਸ਼ਬਦ ਕਹੇ। ਧੰਨ ਗੁਰੂ ਗ੍ਰੰਥ ਸਾਹਿਬ ਵਿੱਚ ਪਰਮਾਨੰਦ ਜੀ ਦਾ ਇੱਕ ਬਚਨ ਹੈ, ਕਿਉਂਕਿ ਗੱਲ ਚੱਲੀ ਪਰਚਾ ਸ਼ਬਦ ਕਾ। ਉਹ ਕਹਿੰਦੇ ਨੇ ਕਿ ਤੈ ਨਰ ਕਿਆ ਪੁਰਾਨ ਸੁਨ ਕੀਨਾ। ਪੁਰਾਣ ਧਾਰਮਿਕ ਗ੍ਰੰਥ ਨੇ ਅਠਾਰਾਂ ਪੁਰਾਣ, ਕਿ ਐ ਇਨਸਾਨ ਤੂੰ ਪੁਰਾਣ ਪੜ੍ਹੇ ਨੇ, ਪੁਰਾਣ ਸੁਣੇ ਨੇ, ਪਰ ਮੈਨੂੰ ਇੱਕ ਗੱਲ ਦੱਸ, ਇਸ ਸਭ ਕੁਝ ਨੂੰ ਪੜ੍ਹਨ ਦਾ ਤੇਰੇ ਤੇ ਅਸਰ ਕੀ ਹੋਇਆ? ਤੈ ਨਰ ਕਿਆ ਪੁਰਾਨ ਸੁਨ ਕੀਨਾ, ਅੰਨ ਪਾਵਨੀ ਭਗਤ ਨਾ ਉਪਜੀ, ਭੂਖੇ ਦਾਨ ਨਾ ਦੀਨਾ। ਕਾਮ ਨਾ ਬਿਸਰਿਓ। ਤੂੰ ਧਰਮ ਗ੍ਰੰਥ ਪੜ੍ਹੇ ਪਰ ਕਾਮ ਦਾ ਤਾਂ ਤੇਰੀ ਬਿਰਤੀ ਘਟੀ ਨਾ, ਕ੍ਰੋਧ ਨੇ ਤੇਰਾ ਖਹਿੜਾ ਨਾ ਛੁੱਡਿਆ, ਪਰ ਘਰ ਨੂੰ ਦੇਖਣ ਦੀ ਤੇਰੀ ਬਿਰਤੀ ਨਾ ਮਰੀ, ਤੇ ਕੀ ਅਭਿਆਸ ਦਾ ਲਾਭ ਹੋਇਆ? ਦੇਖੋ ਵੀ ਤਾਂ ਸ਼ਬਦ ਪੜ੍ਹ ਰਿਹਾ ਹੈ, ਤੈ ਨਰ ਕਿਆ ਪੁਰਾਨ ਸੁਨ ਕੀਨਾ, ਅੰਨ ਪਾਵਨੀ ਭਗਤ ਨਾ ਉਪਜੀ, ਭੂਖੇ ਦਾਨ ਨਾ ਦੀਨਾ, ਕਾਮ ਨਾ ਬਿਸਰਿਓ, ਕ੍ਰੋਧ ਨਾ ਬਿਸਰਿਓ, ਲੋਭ ਨਾ ਛੂਟਿਓ ਦੇਵਾ। ਤੇ ਮਹਾਰਾਜ ਆਖਰ ਇੰਨੀ ਸੇਵਾ ਕੀਤੀ, ਇੰਨਾ ਚੌਂਕੜਾ ਮਾਰਿਆ, ਕਹਿਣ ਲੱਗੇ ਪਰ ਨਿੰਦਾ ਮੁਖ ਤੇ ਨਹੀਂ ਛੂਟੀ, ਨੇਫਲ ਪਈ ਸਭ ਸੇਵਾ। ਜਿਹੜੀ ਇੱਕ ਪਰਾਈ ਨਿੰਦਿਆ ਹੈ, ਮੇਰੀ ਬੇਨਤੀ ਸਮਝਿਓ, ਤੇ ਇਹ ਦੌਰ ਇੰਨਾ ਚੱਲਦਾ ਪਿਆ, ਸੱਚ ਇਹ ਵੇ ਨਿੰਦਿਆ ਸਵਾਦੀ ਵੀ ਬੜੀ ਲੱਗਦੀ ਹੈ, ਕਰਨ ਵਾਲੇ ਨੂੰ ਵੀ ਸਵਾਦੀ ਲੱਗਦੀ ਹੈ, ਸੁਣਨ ਵਾਲੇ ਨੂੰ ਵੀ ਰਸ ਇਹਦੇ ਵਿੱਚ ਆਉਂਦਾ ਹੈ। ਪਹਿਲੀ ਬੇਨਤੀ, ਜਿੰਨੇ ਅਭਿਆਸ ਕਰਨਾ ਹੈ ਉਹ ਨਿੰਦਿਆ ਕਰਨ ਤੋਂ ਗੁਰੇਜ਼ ਕਰੇ। ਪਰ ਕਈ ਵਾਰੀ ਅਸੀਂ ਕਹਿ ਦਿੰਦੇ ਹਾਂ ਮੈਂ ਤਾਂ ਸੱਚ ਕਹਿ ਰਿਹਾ ਹਾਂ। ਮੈਂ ਇੱਕ ਬੇਨਤੀ ਕਰਾਂ, ਭਾਵੇਂ ਅਸੀਂ ਕਥਾ ਕਰਨੇ ਆ ਸਾਨੂੰ ਕਹਿਣਾ ਪੈਂਦਾ, ਪਰ ਜੇ ਕਿਤੇ ਮੈਂ ਆਪਣੀ ਆਮ ਜ਼ਿੰਦਗੀ ਜੀਆਂ ਨਾ, ਮੈਂ ਕਿਸੇ ਨੂੰ ਸੱਚ ਕਹਿਣ ਤੋਂ ਪਹਿਲਾਂ ਆਪਣੇ ਅੰਦਰ ਝਾਤੀ ਜ਼ਰੂਰ ਮਾਰਾਂ, ਜਿਹਦੇ ਬਾਰੇ ਮੈਂ ਸੱਚ ਦੀ ਵਿਆਖਿਆ ਕਰ ਰਿਹਾ ਕਿ ਮੇਰੇ ਜੀਵਨ ਵਿੱਚ ਸੱਚ ਹੈ। ਜੇ ਨਹੀਂ ਤਾਂ ਮੇਰਾ ਖਿਆਲ ਹੈ ਉਹ ਈਰਖਾ ਵਸ ਬੋਲੇ ਹੋਏ ਸੱਚ ਦੇ ਸ਼ਬਦ ਵੀ ਕੂੜ ਹੀ ਬਣ ਕੇ ਰਹਿ ਜਾਂਦੇ, ਕਿਉਂਕਿ ਉਹ ਆਪਣਾ ਉਹ ਹੈ ਨਹੀਂ। ਮੇਰੀ ਬੇਨਤੀ, ਇੱਕ ਨਿੰਦਿਆ, ਦੂਸਰੀ ਸ਼ਬਦ ਦਾ ਅਭਿਆਸ ਕਰਨ ਵਾਲਾ ਈਰਖਾ ਤੋਂ ਗੁਰੇਜ਼ ਕਰੇ। ਜਿੱਥੇ ਈਰਖਾ ਹੋਵੇਗੀ, ਸੱਚ ਇਹ ਉੱਤੇ ਸ਼ਬਦ ਦਾ ਅਭਿਆਸ ਕਰਦਿਆਂ ਜਿਸ ਬੰਦੇ ਪ੍ਰਤੀ ਈਰਖਾ ਹੋਵੇਗੀ ਉਹਦੇ ਫੁਰਨੇ ਸ਼ਬਦ ਦੇ ਅਭਿਆਸ ਵਿੱਚ ਵੀ ਬਣਨ ਲੱਗ ਪੈਂਦੇ। ਇਹ ਸੱਚਾਈ ਉਹ ਅੰਦਰ ਨੂੰ ਤੰਗ ਕਰਦੇ। ਉਸ ਤੋਂ ਅੱਗੇ ਹੈ ਕਿ ਤ੍ਰਿਸ਼ਨਾ, ਮੈਂ ਸਿਰਫ ਇਹ ਬੇਨਤੀ ਕਰਾਂ, ਰੋਜ਼ਮਰਰਾ ਜ਼ਿੰਦਗੀ 'ਚ ਅਸੀਂ ਪੜ੍ਹਨੇ, ਉਹਦੇ ਤੋਂ ਗੁਰੇਜ਼ ਕਰੇ। ਸਭ ਤੋਂ ਵੱਡੀ ਗੱਲ ਕਿ ਸ਼ਬਦ ਦਾ ਅਭਿਆਸੀ ਰੱਬ ਦੇ ਟੁੱਟਿਆ ਹੋਇਆਂ ਦੀ ਸੰਗਤ ਤੋਂ ਗੁਰੇਜ਼ ਕਰੇ, ਕਿਉਂਕਿ ਉਹਦੇ ਅੰਦਰ ਨੂੰ ਖਿੰਡਾ ਦੇਣਗੇ, ਉਹਨਾਂ ਦੇ ਫੁਰਨੇ ਸੂਲਾਂ ਦੀ ਤਰ੍ਹਾਂ ਚੁੱਭਦੇ। ਇਹੀ ਕਾਰਨ ਕਿ ਮਹਾਰਾਜ ਜੀ ਨੇ ਸਾਕਤ ਦੇ ਜੀਵਨ ਨੂੰ ਇੱਕ ਤਿੱਖੀ ਸੂਲ ਨਾਲ ਤੁਲਨਾ ਦਿੱਤੀ ਹੈ। ਕਹਿੰਦੇ ਸਾਕਤ ਬੰਦੇ ਦਾ ਜ਼ਿੰਦਗੀ ਜੀਵਨ ਤਾਂ ਇੱਕ ਤਿੱਖੀ ਸੂਲ ਦੀ ਤਰ੍ਹਾਂ ਹੈ ਕਿ ਜਿਵੇਂ ਉਹ ਤੁਰਦਾ ਉਹਦੇ ਪੈਰਾਂ ਵਿੱਚ ਸੂਲ ਚੁੱਭਦੀ ਏ, ਉਹਦੇ ਅੰਦਰ ਸੂਲਾਂ ਚੁੱਭਦੀਆਂ ਨੇ। ਤੇ ਜਿਹੜਾ ਬੰਦਾ ਸਾਕਤ ਦੀ ਸੰਗਤ ਕਰਦਾ ਹੈ, ਕਈ ਵਾਰੀ ਸਾਕਤਾਂ ਦੇ ਬੋਲ ਬੰਦੇ ਦੇ ਅੰਦਰ ਨੂੰ ਸੂਲਾਂ ਦੀ ਤਰ੍ਹਾਂ ਚੁੱਭਦੇ ਨੇ। ਗੁਰਦੇਵ ਦੇ ਬਚਨ ਨੇ ਕਿ ਸਾਕਤ ਹਰ ਸਾਧ ਨਾ ਜਾਣਿਆ, ਤਿਨ ਅੰਤਰ ਹਉਮੈ ਕੰਡਾ ਖੇ, ਜਿਉਂ ਜਿਉਂ ਚੱਲੈ ਚੁਭੈ ਦੁਖ ਪਾਵੈ, ਜਮ ਕਾਲ ਸਹੇ ਸਿਰ ਡੰਡਾ ਖੇ। ਮੈਂ ਫਿਰ ਬੇਨਤੀ ਕਰਾਂ ਕਿ ਸ਼ਬਦ ਦਾ ਅਭਿਆਸ, ਕੋਈ ਵਾਹਿਗੁਰੂ ਗੁਰ ਸ਼ਬਦ ਜਪਦਾ ਹੈ, ਇਹ ਪਰਚਾ ਹੈ, ਹਰ ਗੱਲ ਤੂੰ ਆਪਣੇ ਗੁਰੂ ਨਾਲ ਸਾਂਝੀ ਕਰ। ਅਨੁਭਵ ਇਹਦਾ ਇੱਕ ਮੈਂ ਕਵਿਤ ਕਹਿ ਕੇ ਇਸ ਤੋਂ ਅੱਗੇ ਤੁਰਨਾ ਵਾਂ। ਭਾਈ ਸਾਹਿਬ ਕਹਿੰਦੇ ਨੇ, ਦੇਖੋ ਜਿਹੜਾ ਸ਼ਬਦ ਹੈ ਇਹ ਸਿੱਖ ਦੇ ਅੰਦਰ ਜਿਹੜਾ ਅਭਿਆਸ ਕਰਦਾ ਹੈ, ਦੂਜੇ ਨੂੰ ਇਹਦੀ ਕੀਮਤ ਦਾ ਪਤਾ ਨਹੀਂ। ਇਹ ਬੜੀ ਸਪਸ਼ਟ ਗੱਲ ਹੈ ਕਿ ਜੋ ਕੁਝ ਪਰਮਾਤਮਾ ਦੀ ਨਾਮ ਦੀ ਖੇਡ ਹੈ, ਹਰ ਬੰਦਾ ਉਹਦੀ ਕਦਰ ਨਹੀਂ ਜੇ ਜਾਣਦਾ। ਤੇ ਕਈ ਵਾਰੀ ਅਸੀਂ ਯਤਨ ਕਰਨੇ ਆ ਕਿ ਉਹਨਾਂ ਲੋਕਾਂ ਨੂੰ ਆਪਾਂ ਸਮਝਾਉਣ ਦਾ ਯਤਨ ਕਰੀਏ। ਸਮਝਾਉਣ ਦੀ ਕੋਈ ਸੀਮਾ ਹੈ।
ਅਨ ਅਧਿਕਾਰੀ ਬੰਦੇ ਨੂੰ ਉਪਦੇਸ਼ ਦੇਣਾ ਵੀ ਕਈ ਵਾਰੀ ਸੱਚ ਇਹ ਵੇ ਆਪਣੇ ਲਈ ਦੁਖਦਾਈ ਬਣ ਜਾਂਦਾ ਹੈ। ਆਪਾਂ ਉਸਾਰੂ ਬਿਰਤੀ ਨਾਲ ਬੋਲਨੇ ਆ, ਉਹ ਕਈ ਵਾਰੀ ਉਹਦੇ ਅਰਥ ਵੱਖਰੇ ਕਰਨ ਲੱਗ ਪੈਂਦਾ ਹੈ। ਕਬੀਰ ਸਾਹਿਬ ਨੇ ਆਪਣੀ ਰਚਨਾ ਵਿੱਚ ਇੱਕ ਬੜਾ ਪਿਆਰਾ ਬਚਨ ਕਿਹਾ ਹੈ। ਕਹਿੰਦੇ ਨੇ, ਜੇਕਰ ਕੁੱਤੇ ਦੇ ਕੰਨਾਂ ਵਿੱਚ ਰੋਜ਼ ਕੋਈ ਬੰਦਾ ਸਿਮਰਤੀਆਂ ਦਾ ਪਾਠ ਕਰੇ, ਉਸ ਕੁੱਤੇ ਦੇ ਸੁਭਾਅ ਵਿੱਚ ਤਬਦੀਲੀ ਨਹੀਂ ਆ ਜਾਣੀ। ਸਾਕਤ ਬੰਦੇ ਕੋਲ ਤੁਸੀਂ ਖਰੀ ਗੁਣਾਂ ਦੀ ਚਰਚਾ ਕਰੋ, ਸੱਚ ਇਹ ਵੇ ਉਹਦੇ ਅੰਦਰ ਕੋਈ ਤਬਦੀਲੀ ਨਹੀਂ। ਉਹਨਾਂ ਇੱਕ ਬਚਨ ਹੋਰ ਕਿਹਾ, ਕਹਿਣ ਲੱਗੇ ਨਿੰਮ ਦੀਆਂ ਜੜ੍ਹਾਂ ਵਿੱਚ ਰੋਜ਼-ਰੋਜ਼ ਘੋਲ ਕੇ ਤੁਸੀਂ ਸ਼ਰਬਤ ਪਾਈ ਜਾਓ, ਸੱਚ ਇਹ ਵੇ ਨਿੰਮ ਦੇ ਪੱਤੇ ਤੇ ਉਹਦਾ ਫਲ ਕਦੀ ਵੀ ਰਸ ਵਾਲਾ ਨਹੀਂ ਬਣੇਗਾ। ਕਹਿੰਦੇ ਸਾਕਤ ਬੰਦਾ ਰੱਬ ਤੋਂ ਟੁੱਟਾ, ਉਹਦੇ ਨੇੜੇ ਰਾਮ ਕੀ ਬਾਤ ਮਤ ਕਰੋ, ਮੈਨੂੰ ਬਖਸ਼ ਦਿਓ, ਮੈਂ ਬਾਣੀ ਦੀ ਗੱਲ ਕਰ ਰਿਹਾ, ਆਪਣੇ ਜੀਵਨ ਨੂੰ ਕਮਾਓ। ਉਹਨਾਂ ਦੇ ਪਵਿੱਤਰ ਬਚਨ ਨੇ ਕਿ ਕਹਾ ਸਵਾਨ ਕੋ ਸਿਮਰਤ ਸੁਨਾਏ, ਕਹਾ ਸਾਕਤ ਪੈ ਹਰ ਗੁਣ ਗਾਏ, ਰਾਮ ਰਾਮ ਰਮੈ ਰਮ ਰਹੀਐ, ਸਾਕਤ ਸਿਉ ਭੂਲ ਨਹੀਂ ਕਹੀਐ। ਭੂਲ ਨਹੀਂ ਕਹੀਐ, ਕਬੀਰ ਸਾਹਿਬ ਦੇ ਬਚਨ। ਕੌਵਾ ਕਹਾਂ ਕਪੂਰ ਚੁਰਾਏ, ਕਹਿ ਬਿਸ਼ੀਅਰ ਕੋ ਦੂਧ ਪਿਆਏ। ਅਖੀਰ ਵਿੱਚ ਉਹ ਕਹਿੰਦੇ ਨੇ ਅੰਮ੍ਰਿਤ ਲੈ ਲੈ ਨੀਮ ਸੰਚਾਈ, ਕਹਿਤ ਕਬੀਰ ਊਆਂ ਕੋ ਸਹਿਜ ਨਾ ਜਾਈ। ਨਿੰਮ ਨੇ ਆਪਣਾ ਸੁਭਾਅ ਕੀ ਤਬਦੀਲ ਕਰ ਦੇਣਾ ਹੈ। ਦੇਖੋ ਨਾਮ ਦੀ ਕੀਮਤ, ਗੁਰੂ ਗ੍ਰੰਥ ਸਾਹਿਬ ਵਿੱਚ ਇੱਕ ਸ਼ਲੋਕ ਹੈ ਮਹਾਰਾਜ ਜੀ ਦਾ ਕਿ ਰਤਨਾ ਕੇਰੀ ਗੁਥਲੀ ਰਤਨੀ ਖੋਲੀ ਆਏ। ਇਹਦਾ ਮਤਲਬ ਇਹ ਵੇ ਕਿ ਗੁਰੂ ਨੇ ਆਪਣੇ ਨਾਮ ਸ਼ਬਦ ਦੇ ਰਤਨਾਂ ਦਾ ਖਜ਼ਾਨਾ ਖੋਲਿਆ ਤੇ ਇਸ ਰਤਨ ਦੀ ਕਦਰ ਕੇਵਲ ਉਹ ਜਾਣਦਾ ਜਿਹੜਾ ਰਤਨ ਦਾ ਵਪਾਰੀ ਹੈ। ਹੁਣ ਮੇਰੇ ਵਰਗੇ ਬੰਦੇ ਨੂੰ ਗਲੀ ਵਿੱਚੋਂ ਡਿੱਗਿਆ ਹੋਇਆ ਕੀਮਤੀ ਹੀਰਾ ਮਿਲ ਜਾਏ, ਮੈਨੂੰ ਉਹਦੀ ਕੀ ਕੀਮਤ, ਮੇਰੇ ਲਈ ਤਾਂ ਚਮਕਦਾ ਹੋਇਆ ਇੱਕ ਨਿੱਕਾ ਜਿਹਾ ਕੱਚ ਦਾ ਟੁਕੜਾ ਹੈ। ਮਹਾਰਾਜ ਕਹਿੰਦੇ ਨੇ ਰਤਨਾ ਕੇਰੀ ਗੁਤਲੀ ਰਤਨੀ ਖੋਲੀ ਆਏ, ਵਖਰ ਤੈ ਵਣਜਾਰਿਆਂ ਦੋਹਾਂ ਰਹੀ ਸਮਾਏ, ਜਿਣ ਗੁਣ ਪੱਲੇ ਨਾਨਕਾ ਮਾਨਕ ਵਣਜੈ ਸੇ। ਜਿਨ੍ਹਾਂ ਦੇ ਕੋਲ ਪਰਮਾਤਮਾ ਦੀ ਬਖਸ਼ਿਸ਼ ਦਾ ਗੁਣ ਹੈ, ਉਹ ਨਾਮ ਰਤਨ ਨੂੰ ਵਣਜ ਦੇਣ। ਮੈਂ ਕਬਿਤ ਕਹਿ ਕੇ ਅੱਗੇ ਤੁਰਨਾ। ਪੁੱਛਿਆ ਗਿਆ ਜੋ ਸ਼ਬਦ ਦਾ ਪਰਚਾ ਕਰਦੇ ਨੇ, ਸ਼ਬਦ ਦਾ ਅਭਿਆਸ ਰੋਜ਼ ਕਰਦੇ ਨੇ, ਕਿਰਪਾ ਕਰਕੇ ਦੱਸੋ ਇਹ ਸ਼ਬਦ ਉਹਨਾਂ ਤੇ ਮਿਹਰ ਕੀ ਕਰੇਗਾ? ਉਹਨਾਂ ਨੇ ਤਿੰਨ ਬਚਨ ਕਹੇ ਨੇ। ਕਹਿਣ ਲੱਗੇ ਸ਼ਬਦ ਦਾ ਅਭਿਆਸ ਹੁਣ ਵਾਹਿਗੁਰੂ ਗੁਰਮੰਤਰ ਹੈ। ਅਸੀਂ ਚਾਰ ਸ਼ਬਦ ਚਾਰ ਅੱਖਰ ਉਚਾਰਨੇ, ਚੇ ਚੌ ਅੱਖਰਾ ਹੈ ਸ਼ਬਦ, ਆਰਾਮ ਸ਼ਬਦ ਆ ਢਾਈ ਅਕਸ਼ਰ ਕਈ ਕਹਿੰਦੇ ਸਨ, ਉਹ ਮਾਤਰਾ ਨੂੰ ਵਿੱਚ ਗਿਣ ਲੈਂਦੇ। ਹੁਣ ਪ੍ਰੇਮ ਜਿਹੜਾ ਸ਼ਬਦ ਹੈ ਉਹ ਵੀ ਢਾਈ ਅੱਖਰ ਮੰਨਿਆ ਗਿਆ। ਹੁਣ ਦੇਖੋ ਜਦੋਂ ਅਸੀਂ ਵਾਹਿਗੁਰੂ ਸ਼ਬਦ ਕਹਿੰਦੇ, ਉਂਝ ਤਾਂ ਵੈਸੇ ਬੰਦਾ ਧਿਆਨ ਨਾਲ, ਸੁਰਤ ਨਾਲ ਜਦੋਂ ਇਹਦਾ ਅਭਿਆਸ ਕਰਦਾ ਹੈ, ਕੋਈ ਸੱਜਣ ਮੈਂ ਰਾਤ ਅਰਜ਼ ਕੀਤੀ ਸਵਾਸਾਂ ਨਾਲ ਕਰਦੇ ਨੇ, ਪਰ ਸ਼ਬਦ ਦਾ ਅਭਿਆਸ ਕਿਸੇ ਢੰਗ ਨਾਲ ਵੀ ਕੀਤਾ ਜਾਏ ਇਹ ਵਿਅਰਥ ਨਹੀਂ ਜੇ। ਮੇਰੀ ਇੱਕ ਬੇਨਤੀ ਹੈ, ਹੁਣ ਕਈ ਵਾਰੀ ਆਪਾਂ ਕਹਿੰਦੇ ਹਾਂ ਜੁਗਤੀ, ਮੈਂ ਇੱਕ ਅਰਜ਼ ਕਰਾਂ, ਗੁਰਬਾਣੀ ਵਿੱਚ ਨਾ ਜੇ ਉਕਤੀਆਂ ਜੁਗਤੀਆਂ ਦੀ ਗੱਲ ਚੱਲਦੀ ਤੇ ਜੁਗਤੀਆਂ ਨਾਲ ਸਾਰੇ ਰੱਬ ਨੂੰ ਪਾ ਲੈਂਦੇ। ਦੇਖੋ, ਜ਼ਿਕਰ ਜ਼ਰੂਰ ਹੈ, ਰਸਨਾ ਨਾਲ ਜਪੋ, ਹਿਰਦੇ ਨਾਲ ਜਪੋ, ਰੋਮ ਰੋਮ ਜਪੋ, ਪਰ ਕਿਤੇ ਨਹੀਂ ਕਿਹਾ ਵੀ ਇੰਨਾ ਕੁ ਸਿਲੇਬਸ ਕਰ ਲਏਗਾ ਤੈਨੂੰ ਮਿਲ ਜਾਏਗਾ। ਸਤਿਗੁਰੂ ਨੇ ਤਾਂ ਇੱਥੋਂ ਤੱਕ ਸ਼ਬਦ ਵਰਤੇ ਕਿ ਦਾਤੀ ਸਾਹਿਬ ਸੰਦੀਆਂ ਕਿਆ ਚੱਲੈ ਤਿਸ ਨਾਲ, ਇੱਕ ਜਗੰਦੇ ਨਾ ਲੈਣ ਇੱਕ ਸੁੱਤਿਆਂ ਦੇ ਉਠਾਲ। ਹੁਣ ਸੌਣਾ ਕੋਈ ਜੁਗਤ ਥੋੜਾ, ਜਾਗਣਾ ਤਾਂ ਮਰਿਆਦਾ ਹੈ, ਇਸ਼ਨਾਨ ਕਰਨਾ ਤਾਂ ਮਰਿਆਦਾ ਹੈ, ਸ਼ਬਦ ਦਾ ਅਭਿਆਸ ਕਰਨਾ ਤਾਂ ਮਰਿਆਦਾ ਹੈ, ਪਰ ਸੱਚ ਇਹ ਵੇ ਸੁੱਤੇ ਬੰਦੇ ਨੂੰ ਉਠਾ ਕੇ ਦਾਤ ਮਿਲ ਜਾਏ, ਉਹਨੂੰ ਪੁੱਛੀਏ ਜੀ ਕਿਹੜੀ ਜੁਗਤ ਵਰਤੀ, ਉਹ ਕਹਿੰਦਾ ਜੁਗਤ ਦਾ ਪਤਾ ਕੋਈ ਨਹੀਂ, ਇਹ ਤਾਂ ਸੁੱਤੇ ਸਿੱਧੀ ਬਖਸ਼ਿਸ਼ ਹੋ ਗਈ।